ਇਹਨੂੰ ਮੈਂ ਕਿਹਾ ਸ਼ਰਾਰਾ ਸੂਟ ਜਾਂ ਗਰਾਰਾ ਸੂਟ ਪਾ ਲਾ, ਸਿੰਪਲ ਸੂਟ ਪਾ ਕੇ ਚੱਲੀ ਆ। ਲਓ ਜੀ, ਮੰਗਾਇਆ ਅੱਜ ਸਮਾਨ।
ਆਪ ਹੀ ਮੰਗਾ ਮੰਗੂ ਕੇ।
ਦਾਦੀ, ਭੁਚਾਲ ਆ ਜਾਣੇ ਹਨਾ, ਭੁਚਾਲ ਆ ਜਾਣੇ ਆ। ਕੀ ਕਰਨਾ ਜੇ ਭੁਚਾਲ ਆ ਗਏ ਤਾਂ?
ਸਹਿਜ ਭਾਜੀ ਤੇ ਅਮਨ ਭਾਈ ਦਾ, ਸਾਡੀਆਂ ਖੇਡਾਂ ਨੂੰ ਪ੍ਰਮੋਟ ਕਰਦੇ ਆ। ਸਹਿਜ ਭਾਜੀ ਤੇ ਅਮਨ ਭਾਈ ਦਾ ਬਹੁਤ ਬਹੁਤ ਧੰਨਵਾਦ।
ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ। ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਅੱਜ ਨਿਆਣਿਆਂ ਨੂੰ ਘਰੇ ਛੱਡ ਕੇ।
ਸਹਿਜ ਅੱਜ ਮੈਂ ਆਇਆ ਜੀ ਇਹਨਾਂ ਨੂੰ ਵਿਆਹ ਛੱਡਣ ਤੇ ਮੈਂ ਨਿਆਣਿਆਂ ਕੋਲ ਚੱਲ ਜਾਣਾ, ਇਹ ਵਿਆਹ ਦੇਖਣਗੇ ਅੱਜ।
ਕੱਲੀ ਨੇ ਵਿਆਹ ਦੇਖਣਾ,
ਇੱਧਰ ਵਿਆਹ 'ਚ ਚੱਲੇ ਆ ਇਹ ਤੇ ਮੈਂ ਚੱਲ ਜਾਣਾ, ਮੈਂ ਛੱਡਣ ਆਇਆ ਸੀਗਾ ਤੇ ਮੈਂ ਬਾਅਦ 'ਚ ਉਹਨਾਂ ਨਿਆਣਿਆਂ ਨਾਲ ਲੈ ਕੇ। ਅੱਜ ਇਕੱਲੇ ਵਿਆਹ ਦੇਖਣਗੇ। ਹਾਂ,
ਕੱਲੀ ਵਿਆਹ ਦੇਖਣਾ। ਉਹ ਬੱਲੇ ਬੱਲੇ, ਅੱਛਾ ਅੱਛਾ।
ਅੱਜ ਵਿਆਹ ਦੇਖਣ ਆਈ ਜੇ ਮੈਡਮ ਸਾਡੀ ਤੇ ਬਰਾਤ ਤੋਂ ਪਹਿਲੇ ਪਹੁੰਚ ਚੁੱਕੇ ਆ ਤੇ ਬਰਾਤੀ ਆਏ ਨਹੀਂ ਹੈਗੇ ਤੇ ਸਵੇਰੇ 6 ਵਜੇ ਦਾ ਟਾਈਮ ਆ, ਪਹੁੰਚ ਗਏ ਆ ਸਾਰੇ ਜਾਣੇ। ਤੁਹਾਨੂੰ ਮੈਂ ਪੈਲਸ ਦਿਖਾ ਦਿੰਦਾ ਸਾਰਾ।
ਕਿਉਂਕਿ ਜਿਹੜੀ ਸਹੇਲੀ ਆ ਨਾ
ਸਹੇਲੀ ਇਹਦੀ ਆ, ਉਹ ਕਹਿੰਦੀ ਇਕੱਲੀ ਤੁਸੀਂ ਆਉਣਾ, ਮਤਲਬ ਕਿ ਨਾ ਉਹ ਨਹੀਂ ਕਿਸੇ ਨੂੰ ਲੈ ਕੇ ਆਉਣਾ।
ਸਹੇਲੀ ਨੂੰ ਤਿਆਰ ਕਰ, ਤਿਆਰ ਤਿਆਰ ਕਰ।
ਲਓ ਜੀ, ਵਿਆਹ ਪਹੁੰਚ ਚੁੱਕੇ ਆ ਤੇ ਸਹੇਲੀ ਜਿਹੜੀ ਇਹਨਾਂ ਦੀ ਅਜੇ ਤੱਕ ਆਈ ਨਹੀਂ ਹੈਗੀ। ਸਹੇਲੀ ਤੋਂ ਪਹਿਲੇ ਪਹੁੰਚ ਗਈ। ਇਹਨੂੰ ਮੈਂ ਕਿਹਾ ਸ਼ਰਾਰਾ ਸੂਟ ਜਾਂ ਗਰਾਰਾ ਸੂਟ ਪਾ ਲਾ, ਸਿੰਪਲ ਸੂਟ ਪਾ ਕੇ ਚੱਲੀ ਆ।
ਫੇਰ ਕੀ ਹੋਇਆ, ਸਿੰਪਲ ਸੋਹਣਾ ਨਾ ਸਾਰਿਆਂ ਨੇ ਮੇਰੇ ਵੱਲ ਦੇਖਣਾ ਮੈਡਮ ਬਣ ਕੇ ਕੀ ਆਈ ਆ।
ਸੋਹਣਾ ਲੱਗਦਾ ਉਦਾਂ ਤਾਂ। ਮੈਂ ਜਾਵਾਂ ਫਿਰ?
ਜਾਓ। ਲੋ ਜੀ, ਹੁਣ ਅਸੀਂ ਜਾਂਦੇ ਘਰ। ਆ ਸਾਡੇ ਨਾ ਪਿੰਡ ਦੀਆਂ ਉਹ ਆ ਆਹ ਸੜਕ ਤੇ ਆ, ਏਦਾਂ ਠੰਡਾ ਰਹਿੰਦਾ।
ਇਹ ਜਿੰਨੇ ਵੀ ਵਿਆਹ ਹੋਏ ਨਾ ਸਾਡੇ ਪਿੰਡ ਦੇ, ਇਹ ਸਾਰੇ ਉਦੋਂ ਦੇ ਦਰਖਤ ਆ। ਇਹ ਹਰੇਕ ਵਿਆਹ ਦੀ ਫਿਲਮ ਤੇ ਆ।
ਹਾਂ, ਜਦੋਂ ਮੇਰਾ ਵਿਆਹ ਸੀ ਨਾ, ਉਦੋਂ ਵੀ ਏਦਾਂ ਹੀ ਸੀ।
ਕਿਹੜਾ ਗਾਣਾ ਲੱਗਾ ਹੁੰਦਾ ਇਹਦਾ?
ਮੈਂ ਕਿਹਾ ਹਾਏ, ਮੈਂ ਕਿਸੇ ਜੰਗਲ ਏਰੀਆ ਚ ਆ ਗਈ। ਮੈਨੂੰ ਸਾਰੇ ਕਹਿੰਦੇ ਹਾਏ ਤੇਰਾ ਪਿੰਡ ਕਿੱਦਾਂ ਦਾ ਜੰਗਲ ਏਰੀਆ। ਹੁਣ ਮੈਂ ਰਹਿਣ ਲੱਗ ਪਈ, ਹੁਣ ਮੈਨੂੰ ਆਦਤ ਪੈ ਗਈ ਆ, ਹੁਣ ਵਧੀਆ ਲੱਗਦੇ ਇਹ ਏਦਾਂ। ਦੇਖ ਲਓ ਕਦੋਂ ਦੇ ਆ ਇਹ ਦਰਖਤ, ਮੇਰੇ ਵਿਆਹ ਨੂੰ ਵੀ 8 ਸਾਲ ਹੋ ਗਏ, ਉਹ ਤੋਂ ਪਹਿਲਾਂ ਦੇ ਆ ਕਿਤੇ ਐਡੇ ਮੋਟੇ ਮੋਟੇ ਆ।
ਇਹ ਸਾਡੇ ਬਾਪੂ ਦੇ ਵਿਆਹ ਦੇ ਟਾਈਮ ਤੇ ਆ ਕਿਤੇ।
ਅੱਛਾ, ਆਹਾ ਹਾਂ,
ਹਾਂਜੀ, ਅੱਛਾ ਜੀ।
ਵਾਹ ਕੀ ਬਾਤ। ਅਸੀਂ ਇੱਕ ਕੰਮ ਵੀ ਕਰਨਾ ਆ ਘਰ ਦਾ, ਉਹ ਸੋਚਦੇ ਆ ਕੀ ਕਰੀਏ ਕੀ ਕਰੀਏ।
ਵਿਚਾਰ
ਜੇ ਉਹ ਕਰਨਾ ਹੋਇਆ ਤਾਂ ਫਿਰ ਸ਼ਾਮ ਨੂੰ ਅੱਜ ਕਰ ਹੀ ਦੇਣਾ ਸ਼ੁਰੂ। ਥੋੜਾ ਜਿਹਾ ਘਰੇ ਫੋਨ ਤੇ ਗੱਲ ਕਰ।
ਸਹਿਜ ਤੇ ਅਮਨ ਬਲੌਕ ਵਾਲੇ ਭਰਾ ਸਾਡੇ ਪੁੱਜੇ ਆ। ਸਹਿਜ ਤੇ ਅਮਨ ਬਾਈ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਮੇਲੇ ਵਿੱਚ ਪੁੱਜੇ ਆ। ਰਾਜੂ ਭਾਜੀ ਨਾਲ ਪਿਆਰ ਆ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀਆਂ ਖੇਡਾਂ ਨੂੰ ਪਿਆਰ ਕਰਦੇ ਆ, ਸਾਡੀਆਂ ਖੇਡਾਂ ਨੂੰ ਪ੍ਰਮੋਟ ਕਰਦੇ ਆ। ਸਹਿਜ ਭਾਜੀ ਤੇ ਅਮਨ ਭਾਈ ਦਾ ਬਹੁਤ ਬਹੁਤ ਧੰਨਵਾਦ।
ਰਾਜੂ ਯਾਰ ਨੇ ਵੀਡੀਓ ਬਣਾ ਦਿੱਤੀ, ਚੱਕ ਕੇ ਅਮਨ ਨੂੰ ਉਹਨੇ ਪਾ ਦਿੱਤੀ। ਅਮਨ ਨੇ ਬਲੌਗ ਪਾ ਕੇ ਰੰਗੀਲਿਆ ਦੁਨੀਆ ਦੇ ਵਿੱਚ ਚਮਕਾ ਦਿੱਤੀ। ਅਮਨ ਨੇ ਬਲੌਗ ਪਾ ਕੇ ਰੰਗੀਲਿਆ ਦੁਨੀਆ ਦੇ ਵਿੱਚ ਚਮਕਾ ਦਿੱਤੀ। ਰਾਜੂ ਯਾਰ ਨੇ ਵੀਡੀਓ ਰੰਗੀਲਿਆ ਬਣਾ ਦਿੱਤੀ ਔਰ ਰਾਜੂ ਯਾਰ ਨੇ ਆਈਫੋਨ ਦੇ ਵਿੱਚ ਵੀਡੀਓ ਬਣਾ ਦਿੱਤੀ। ਬਾਈ ਇੱਕ ਮਿੰਟ ਰੁਕ ਜਾਓ, ਮੇਰਾ ਭਰਾ ਹੁਣ ਸੈੱਟ ਹੋ ਗਿਆ ਜੀ।
ਲਓ ਜੀ, ਮੰਗਾਇਆ ਅੱਜ ਸਮਾਨ,
ਉਹ ਆਲਾ ਕਿੱਥੋਂ
ਆਪ ਹੀ ਮੰਗਾ ਮੰਗੂ ਕੇ।
ਆ ਵੀ
ਦੇਖਦੇ ਕੀ ਨਿਕਲਦਾ ਵਿੱਚੋਂ।
ਪਤਾ ਆ ਤੁਹਾਨੂੰ ਕੀ ਆ ਇਹ? ਸਾਨੂੰ ਨਹੀਂ ਪਤਾ।
ਲਓ ਵੀ, ਦੇਖਦੇ ਹਾਂ ਕੀ ਨਿਕਲਦਾ ਵਿੱਚੋਂ।
ਹੈ ਨਾ।
ਜੇ ਬੇਫਜ਼ੂਲੀ ਪੈਸੇ ਖਰਚੇ ਹੋਏ ਨਾ, ਫੇਰ ਦੇਖਿਓ।
ਲਓ ਵੀ, ਦੇਖਦੇ ਹਾਂ ਕੀ ਨਿਕਲਦਾ ਵਿੱਚੋਂ।
ਇਹਨਾਂ ਨੂੰ ਆਦਤ ਪੈ ਗਈ ਆ ਹੁਣ ਕੁਛ ਨਾ ਕੁਛ ਮੰਗਾਉਣ ਦੀ।
ਲਓ ਵੀ, ਦੇਖਦੇ ਕੀ ਨਿਕਲਦਾ ਵਿੱਚੋਂ।
ਹੁਣ ਤੇ ਗੱਲ ਤਾਂ ਨਹੀਂ ਕੋਰਨੀ ਜਿਹੜੀ ਅਸੀਂ ਕਹੀ ਜਾਂਦੇ।
ਲਓ ਵੀ, ਦੇਖਦੇ ਕੀ ਨਿਕਲਦਾ ਵਿੱਚੋਂ।
ਉਹ ਕੈਂਚੀ ਫੜਾਈ।
ਇਹ ਕੈਂਚੀ ਨਾਲ ਖੁੱਲਣ ਲੱਗਾ ਜੀ ਹੁਣ।
ਕੈਂਚੀ ਨਾ ਤੋੜ ਲਿਓ।
ਲੈ ਆਹ ਇਹਦੀ ਸੁਣ ਲਓ।
ਉਹ ਟਾਈਮ ਦਾ
ਕੈਂਚੀ ਆ ਉਹ, ਸਹਿਜ ਨਹੀਂ ਉਹ।
ਇਹ ਸਰ ਕੀ ਹੋ ਸਕਦਾ, ਗੈਸ ਕਰ।
ਕੜੀ ਨਹੀਂ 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 ਨਹੀਂ
ਆਹ ਕਰਨੀ ਬੋਤਲ ਜੀ।
ਅਸੀਂ ਬੋਤਲ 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 ਉਹਦਾ
ਪਾਣੀ ਪੀਣ ਵਾਸਤੇ ਮੰਗਾਈ ਆ,
ਜੂਸ ਵਾਲਾ।
ਦੂ
ਉਹ ਜਿੱਦਾਂ ਦਾ ਉਹ ਨਹੀਂ ਸੀ ਆਪਣੇ ਹੈਗੀ ਇਦਾਂ ਦਾ ਹੈਗੀ।
ਇਹ ਗੱਡੀ ਵੀ ਲੱਗੀ।
ਹਾਂ, ਉਹ ਛੋਟੀ ਜਿਹੀ ਵੱਡੀ ਆ।
ਆਹੋ, ਇਹਨਾਂ ਨੇ ਪੁਰਾਣੀ ਵਿੱਕੀ ਨੂੰ ਦਿੱਤੀ।
ਆਹੋ, ਉਹੀ ਆ।
ਉਹ ਲੱਭਦੀ ਨਹੀਂ, ਮੈਂ ਕਿਹਾ ਨਵੀਂ ਮੰਗਾ ਲੈਂਦੇ ਹਾਂ।
ਆਹੋ, ਉਹ ਲੱਭਦੀ ਨਹੀਂ ਹੁਣ ਕਿੱਥੇ ਹੈਗੀ ਉਹ।
ਇਹਨੂੰ ਵੀ ਹੁਣ
ਉਹ ਤਾਂ ਬੁੱਢੀਆਂ ਬੜੀ ਸੀ।
ਉਹ ਲੱਭਦਾ ਹੀ ਨਹੀਂ, ਇੱਕ ਮੂੰਹ ਜਿਹਾ ਪਤਾ ਨੀ ਕਿੱਥੇ ਚਲ ਗਿਆ।
ਆ ਉਹੀ ਮੰਗਾਈ ਹੁਣ।
ਉਹ ਤਾਂ ਇੰਨੀ ਵਧੀਆ ਜੂਸ ਮਿੰਟੋ ਮਿੰਟ ਹੀ ਨਿਕਲਦਾ ਉਹਨੂੰ।
ਇਹ 'ਚੋਂ ਬੀ ਬੂ ਨਹੀਂ ਨਿਕਲਦੇ ਹੈਗੇ ਵਿੱਚ,
ਪਤਾ ਨੀ ਕਿੱਥੇ ਆ, ਗਵਾ ਗਈ।
ਉਹ ਲੱਭੀ ਨਹੀਂ।
ਚੁੰਡੀ ਲਾਉਣੀ ਲੈ ਇੱਧਰ ਲੈ ਲੈ ਮੇਰਾ ਪੁੱਤ।
ਇੱਥੋਂ ਹੀ ਨਿਕਲ।
ਉਹਦਾ ਢੱਕਣ ਨੂੰ ਆ ਇਹ ਇਦਾਂ ਢੱਕਣ ਨੂੰ ਆ।
ਢੱਕਣ ਨੂੰ ਨਹੀਂ ਹੈਗਾ।
ਲੈ, ਢੱਕਣ ਨੂੰ ਆ ਉੱਪਰੋਂ।
ਇੱਥੇ ਪੀਸ ਰੱਖ ਕੇ ਉੱਪਰ ਐਂ ਘੁਮਾਓ ਇਹਨੂੰ।
ਇੰਨਾ ਘੁਮਾਉਣਾ ਇਹ? ਲੈ, ਮੈਂ ਵੀ ਇੰਨਾ ਘੁਮਾਉਣਾ ਏਦਾਂ।
ਦੇਖ ਲਾ ਭਲਾ।
ਆਪਾਂ ਪਹਿਲੇ ਤਾਂ ਏਦਾਂ ਹੀ ਘੁਮਾਈਦਾ ਹੁੰਦਾ ਸੀ।
ਬਸ ਬਸ।
ਤੇ ਜੇ ਤੁਸੀਂ ਕੱਢਣਾ ਹੈਗਾ ਦੂਜੀ ਚੀਜ਼ ਦਾ, ਉਹਦਾ ਪੁੱਠਾ ਚੱਕ ਇਹਨੂੰ, ਚੱਕ ਖੋਲ ਤੁਸੀਂ ਉੱਪਰ ਨੂੰ, ਪੁੱਠਾ ਪਾਸਾ ਲਾ ਇਹਦਾ।
ਉਹ ਨਹੀਂ।
ਜੇ ਅੰਗੂਰਾਂ ਅੰਗਾਰਾਂ ਦਾ ਕੱਢਣਾ ਫਿਰ ਇੱਦਾਂ ਸਿੱਟ ਦੋ ਅੰਗੂਰ, ਫਿਰ ਇਹਨੂੰ ਨੱਪ ਦੋ।
ਲੈ, ਕਿੱਥੋਂ ਨੱਪਣਾ ਇਹਨੂੰ?
ਆਹ ਸਾਈਡ ਨੱਪ ਦੋ ਇੱਦਾਂ।
ਕਿੱਥੋਂ ਨੱਪਣੀ?
ਆਹ ਕੀ ਬਣਿਆ?
ਦਿਮਾਗ।
ਜਿਹੜੇ ਚੀਜ਼ ਵਿੱਚ ਭਰੀ ਹੋਣੀ ਫਿਰ ਨੱਪ ਹੀ ਹੋਣਾ।
ਹੋਏ ਦਿਮਾਗ।
ਦੇਖ ਲੈ ਤੇਰਾ ਦਿਮਾਗ।
ਇਹ ਪਤਾ ਕੀ ਸੀ, ਜਦੋਂ ਆਪਾਂ ਪਹਿਲੇ ਸਾਡੇ ਸੀ ਜਿਹੜੀ, ਉਹਨੂੰ ਆਪਾਂ ਇੱਧਰ ਕਰਦੇ, ਉਹ ਹੱਥਾਂ ਜਿਹੜੇ ਮੈਲ ਮੂਲ ਉਹ ਜਾਂਦੀ ਸੀ ਨਾ। ਹੁਣ ਇਦਾਂ ਨਹੀਂ ਹੋਣੀ, ਹੁਣ ਇਹਨੂੰ ਇਦਾਂ ਕਰਕੇ ਇਦਾਂ ਦਾ ਕਰੀ ਜਾਓ।
ਤਾਂ ਉਹੀ ਤੈਨੂੰ ਕਿਹਾ,
ਉਹਦਾ ਆ ਢੱਕਣ ਨੂੰ ਆ, ਉਹਦਾ ਢੱਕ ਦੋ ਏਦਾਂ ਵਿੱਚ ਰੱਖ ਕੇ ਨਾ, ਇਹਨੂੰ ਢੱਕ ਦੋ ਬਾਅਦ ਚੋਂ ਬੰਦ ਕਰ।
ਬਾਅਦ ਚ ਰੱਖ ਦੋ ਢੱਕ ਕੇ ਇਦਾਂ।
ਇਹ ਉਹ ਨਹੀਂ, ਇਹ ਕੈਚ ਹੋਣੇ ਸੀ।
ਮੈਂ ਹੁਣੇ ਬੋਲ
ਤੁਸੀਂ ਕਿੱਥੇ ਪਈ ਸੀ?
ਬਾਜਾ ਜਿਹਾ।
ਲਓ ਜੀ,
ਆ ਠੀਕ ਆ।
ਬਾਜਾ ਜਿਹਾ। ਕਿੰਨੇ ਦੀ ਆਈ ਆ ਇਹ?
ਆਏ ਤੋ
20-30 ਰੁਪਏ ਦੀ ਸਾਰੀ।
ਹਾਂ, 20 ਦੇ ਨਿਆਣੇ ਨਹੀਂ ਪਾਉਂਦੇ ਅੱਜ ਕੱਲ੍ਹ, 20 ਰੁਪਏ ਦੀ।
ਨਹੀਂ ਉਹ ਬਸ
ਫੜਾ ਦੋ ਮੈਨੂੰ।
ਉਹ ਥੋੜੀ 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 ਪਾਈ।
ਇਹ ਕੀ ਆ?
ਚਲੋ ਛਿੱਲੋ ਸਾਰੇ ਜਣੇ ਇੱਕ ਇੱਕ।
ਹੈਂ?
ਕੱਦ ਲੈ ਗਿਆ।
ਇਹ ਕੀ ਆ? ਮੇਰਾ।
ਛਿੱਲਣੀ ਆ ਉਹਨੂੰ, ਜੂਸ ਕੱਢ ਕੇ ਦੇ ਦੇਣੇ ਉਹਨਾਂ ਨੂੰ। ਏਦਾਂ ਕੱਲੀ ਕੱਲੀ ਖਾਣੀ ਉਹਨੀ।
ਇਹ ਕੀ ਆ?
ਉਹ ਪਾਗਲ ਹੈ, ਕੱਢੀ ਇੱਕ ਰਾਤੀ ਇੱਕ ਫੜ ਲਈ।
ਇਹ ਕੀ ਆ?
ਕਰਦ ਲੈ ਕੇ ਆ ਜਾ।
ਉਹ ਇਹ ਗੱਲ ਕਰਦੀ ਬਾਰ ਬਾਰ, ਇਹ ਕੀ ਆ?
ਮਸੰਮੀਆਂ ਆ।
ਰੋਕ ਤੇ ਕਿਹਾ ਟੁੱਟ ਗਈ।
ਸਹਿਰ ਕਰਦ ਲੈ ਕੇ ਆ।
ਇਹ ਲੈ ਗਿਆ।
ਚਲੋ ਛਿੱਲੋ ਤੇ ਕੱਢੋ ਜੂਸ, ਫੇਰ ਮੈਂ ਦਿਖਾਉਣੀ ਆਹ। ਚੁੰਡੀਆਂ ਹੁੰਦੀਆਂ ਇਹਦੀਆਂ, ਇਹਨੇ ਕਰਾ ਲਈਆਂ।
ਲਓ ਜੀ, ਇਹਦਾ ਫਾਇਦਾ ਪਤਾ ਕੀ ਹੈਗਾ? ਆਪਾਂ ਨੂੰ ਛਿੱਲੜ ਤੋਂ ਬਿਨਾਂ ਜਿਹੜਾ ਮੌਸਮੀ ਦਾ ਜੂਸ ਕੱਢ ਸਕਦੇ ਹਾਂ। ਆਹ ਦੇਖੋ, ਏਦਾਂ ਹੀ ਕੱਟ ਲੈਣੀ ਹੈ। ਆਹ ਦੇਖੋ, ਨਾਲ ਹੀ ਛਿੱਲੜ ਆ, ਨਾਲ ਹੀ ਸਾਰਾ ਆ ਤਾਂ ਕੁਛ। ਏਦਾਂ ਹੀ ਅਸੀਂ ਇਹਨੂੰ ਰੱਖ ਕੇ ਇੱਥੇ ਤੇ ਏਦਾਂ ਕੱਢਾਂ।
ਹਾਂ, ਇੱਦਾਂ ਕੱਢ ਸਕਦੇ।
ਮੌਸਮੀ ਛਿੱਲਣ ਦਾ ਨਹੀਂ ਕੋਈ
ਆਨਲਾਈਨ ਮੰਗਾਈ ਆ।
ਛਿੱਲਣੀ ਨਹੀਂ ਪੈਣੀ ਮੌਸਮੀ।
ਹਾਂ।
ਨਹੀਂ, ਛਿੱਲਣ ਨੂੰ ਬਹੁਤ ਟਾਈਮ ਲੱਗਦਾ। ਆਹ ਦੇਖੋ, ਏਦਾਂ ਹੀ ਸੰਤਰੇ ਦਾ ਇਹ 'ਚ ਨਿਕਲ ਜਾਣਾ।
ਸੰਤਰੇ ਦਾ ਕਿੱਦਾਂ ਨਿਕਲਦਾ?
ਉਹ ਵੀ ਏਦਾਂ ਨਿਕਲਦਾ ਜਾਂ ਨਿਕਲਣਾ ਜਿੱਦਾਂ ਇਹਨੂੰ ਘੁਮਾਉਂਦੇ ਉਹਦੇ
ਏਦਾਂ ਹੀ ਬਿਨਾਂ ਛਿੱਲੇ ਹੀ।
ਅੱਛਾ,
ਇਹਨੂੰ ਘੁਮਾਉਂਦੇ। ਕੀ ਹੋਇਆ?
ਅਨਾਰ ਦਾ ਵੀ ਏਦਾਂ ਹੀ।
ਉਹ ਲੈਨੇ ਕੱਢ ਲੈਣੇ, ਇਹਨੂੰ ਕੱਢ ਲੈਣੇ।
ਅਨਾਰ ਦਾ ਵੀ ਏਦਾਂ ਹੀ, ਅਨਾਰ ਵੀ ਏਦਾਂ ਹੀ,
ਓਏ, ਸਾਰਾ ਕੁਛ ਏਦਾਂ ਹੀ ਲੱਗਦਾ। ਅਨਾਰ ਦਾ ਆਪਾਂ ਉੱਦਾਂ ਹੀ ਖਾ ਲੈਂਦੇ ਆ। ਅਨਾਰ ਦੀ ਕੀ ਆ ਥੱਲੇ ਸੁੱਟੀ ਜਾਂਦੀ ਆ।
ਇਹ ਥੱਲੇ ਕੋ ਸਿੱਟੀ ਜਾਂਦੀ ਆ।
ਤੈਨੂੰ ਦੱਸਾਂ ਮੈਂ, ਥੱਲੇ ਸੁੱਟੀ ਜਾਂਦੀ ਆ ਤੂੰ।
ਏਦਾਂ ਹੀ ਅਨਾਰ ਦਾ ਨਿਕਲਣਾ, ਏਦਾਂ ਹੀ ਇਹਦਾ ਨਿਕਲਣਾ।
ਹਾਂ, ਏਦਾਂ ਹੀ ਅਨਾਰ ਦਾ, ਏਦਾਂ ਹੀ ਇਹਦਾ ਨਿਕਲਣਾ।
ਆ ਬੀ ਬੂ ਸਾਰੇ ਜਿਹੜੇ ਇੱਕ ਸਾਈਡ ਆ ਜਾਣੇ ਇਹਦੇ।
ਦੰਬਾ ਪਰ ਮੌਸਮੀ।
ਆਹ ਥੱਲੇ ਗੱਲ ਸੁੱਟੀ ਜਾਂਦੀ ਏ।
ਉਹਦੇ ਖੁੱਲੀ ਪਈ ਆ।
ਪਤਾ ਨਹੀਂ ਕਿੱਧਰ ਗਈ। ਆ ਰਹੀ ਆ। ਲੋ, ਆ ਵੀ ਲੈ ਲਓ। ਤੇਰੇ ਹਾਂ ਤੇਰੇ ਬਿਨਾਂ ਕੈਸੇ ਤੂੰ।
ਲਓ ਜੀ, ਆ ਗਏ ਸਾਰੇ ਬੀ।
ਲੋ ਪਾਪਾ। ਆ ਵੀ
ਠੀਕ ਆ ਜੀ, ਰੱਖ ਦੇ ਇੱਥੇ।
ਆ ਕਿਹੜਾ ਪਹਿਲਾ ਗਲਾਸ ਹੈਗਾ ਦਾਦੂ ਦਾ। ਲੈ ਆਪਣੇ ਦਾ ਬਣਾਇਆ ਵੀ।
ਤੁਹਾਡੇ ਗਲਾਸ ਰਹਿ ਗਏ ਨਿਆਣਿਆਂ ਦੇ।
ਮੈਂ ਤਾਂ ਆਪਣਾ ਦੋ ਦੋ ਲੈ ਆਂਦੀ ਆ। ਹੋਰ ਹਾਏ, ਪੰਜ। ਮੈਂ ਤਾਂ ਇੰਨਾ ਨਹੀਂ ਪੀ ਹੁੰਦਾ, ਬਾਅਦ ਚੋਂ ਲੈ ਲਿਓ।
ਹਾਂ, ਕੋ ਖਾ ਵੀ ਸਕਾ ਕੋਈ ਦਿਨ ਕੋ ਇੰਨਾ ਨਹੀਂ ਪੀਣਾ।
ਕੋਈ ਚੱਜ ਦੀ ਚੀਜ਼ ਨੇ ਖਾਣੀ ਨਹੀਂ ਹੁੰਦੀ।
ਆਹੋ, ਆਪਣੀ ਸਵਾਹ ਵਾਲਾ ਨੂੰ।
ਮੈਂ ਅੱਜ ਦੇ ਬਾਪ ਪੂਜਾ ਕਰ।
ਪਰੌਂਠੇ ਖਾਣੇ ਤੇ ਨਾਲ ਆ ਵੀ ਚੀਜ਼ਾਂ ਪੀਣੀਆਂ ਪੈਣੀਆਂ,
ਅੱਜ ਪਰੌਂਠੇ ਨਹੀਂ ਦੇਈ ਜਾਵੋ
ਫੇਰ ਸਹੀ ਅੰਦਰ ਬਹਿਣੇ ਹੋ।
ਕੋਈ ਹੱਥਾਂ ਖਾ
ਇੰਨਾ ਗਲਾਸ ਕੱਢ ਲਿਆ ਪਾਪਾ, ਥੋੜਾ ਤਿੰਨ ਕੁ ਚਾਰ ਹੋਰ ਕੱਢ ਲਓ। ਇੱਕ ਰਹਿ ਗਈ ਪਾਪਾ, ਮੌਸਮੀ ਮੰਮੀ ਇੱਕ ਰਹਿ ਗਈ। ਇੱਕ ਹੀ ਰਹਿ ਗਈ ਦਾਦੀ ਮੌਸਮੀ। ਹਾਂ, ਜਿਹੜੀ ਜਲੀ ਨੇ ਫੜੀ ਆ।
ਏ ਮੱਗੇ ਨਾ ਛੱਡਦੀ ਕਿਤੇ, ਫੜ ਕੇ ਰੱਖ ਉੱਤੋਂ।
ਬਾਬਾ ਜੀ ਦਾ ਹੱਥ ਵੀ ਦੁਖਦਾ ਹੀ ਹੋਊਗਾ।
ਹੋਰ।
ਇਹਦੇ ਵਿੱਚ ਜੂਸ ਭਰ ਕੇ ਆ ਜਾਣਾ, ਉਹਦੇ ਵਿੱਚ ਪਾਉਣਾ, ਫਿਰ ਗਲਾਸਾਂ 'ਚ ਪਾ ਕੇ ਸਾਰਿਆਂ 'ਚ, ਫਿਰ ਬਸ। ਪਾਪਾ ਬਣਿਆ ਨੀ ਉਹ? ਆਹਾ ਆਹ ਤੇ ਬਣਿਆ ਆ ਜੂਸ ਕੱਢਣ ਨੂੰ।
ਆਹੋ।
ਇਹਦੇ ਵਿੱਚ ਕੱਢ ਲਿਆ ਕਰੋ। ਗਲੀ ਮੁੰਡੇ ਉਹਨੇ ਅੱਖਾਂ ਦੇ ਕੱਚੇ ਦੇ ਵਿੱਚ ਭੂਤ ਨੂੰ ਪਰਚੀ ਵੇ ਗਲੀ। ਇੱਕ ਮੌਸਮੀ ਰਹਿ ਗਈ। ਹੋ ਗਿਆ ਪੂਰਾ, ਸਾਰੇ ਪੂਰੇ ਹੋ ਗਏ ਗਲਾਸ। ਆ ਦਾਦੂ ਦਾ ਗਲਾਸ ਲੈਣੇ ਆ। ਪੂਰਨੀ ਦਾ ਵੀ ਨਾਂ ਨਹੀਂ ਲੈਣਾ ਪੈਂਦਾ ਮੰਮੀ, ਇਹਨੇ ਹਟਣਾ ਵੀ ਆ, ਹਟਦੀ ਥੋੜੋ ਆ ਇਹ।
ਹਾਂ ਵੇ ਤੂੰ ਪੀਣਾ ਵਾ?
ਨਹੀਂ,
ਪੀਣਾ ਤੂੰ ਮੈਂ ਤਾਂ ਪੀਤਾ ਨਹੀਂ ਨਾ।
ਇਹਨੂੰ ਪਿਲਾ ਦੋ। ਇਹਨੇ ਨੀ ਪੀਤਾ,
ਮੈਂ ਕਿਉਂ ਪੀਤਾ?
ਇਹਦਾ ਇਹ।
ਮੈਂ ਤੂੰ ਫੇਰ ਪੀਤਾ ਵੀ।
ਬੋਲਣਾ ਚੱਲ ਪੀਲਾ ਪਹਿਲੇ ਆਪੇ ਲੈ ਲਈ।
ਵਧੀਆ ਆਪਾਂ ਸਾਡੀ ਪੁਰਾਣੀ ਵਧੀਆ।
ਦਾਦੀ ਭੁਚਾਲ ਆ ਜਾਣੇ ਹਨਾ, ਭੁਚਾਲ ਆ ਜਾਣੇ ਆ। ਕੀ ਕਰਨਾ ਜੇ ਭੁਚਾਲ ਆ ਗਏ ਤਾਂ? ਗੇਮਾਂ ਹੁੰਦੀਆਂ ਕਹਿੰਦੇ। ਇਹ ਕਹਿੰਦੇ ਭੁਚਾਲ ਆ ਗਿਆ। ਖਿਆਲੇ ਗੇਮਾਂ ਹੋਈਆਂ ਕਿਹੜੀਆਂ?
ਅੱਛਾ ਜੀ, ਰਾਤ ਵੱਜ ਚੁੱਕੇ ਆ, ਰਾਤ ਟਾਈਮ ਅੱਜ ਬਹੁਤ ਹੋ ਗਿਆ, ਅੱਜ ਮੈਂ ਲੇਟ ਹੋ ਗਈ ਦਾਲ ਸਬਜ਼ੀ ਲਈ। ਇਸ ਕਰਕੇ ਆਪਾਂ ਰੱਖੀ ਚੁੱਲ੍ਹੇ ਤੇ ਮਸਰਾ ਮੂੰਗੀ। ਮਸਰਾ ਮੂੰਗੀ ਤੋਂ ਬਾਅਦ ਵਿੱਚ ਆਪਾਂ ਬਣਾਵਾਂਗੇ, ਕੀ ਬਣਾਵਾਂਗੇ, ਕੀ ਬਣਾਵਾਂਗੇ? ਰੋਟੀ। ਰੋਟੀ ਤੇ ਇੱਥੇ ਲੈਟ ਲੂਟ ਹੈ ਨੀ ਗੀ ਰਸੋਈ 'ਚ, ਚਲ ਫੇਰ ਵੀ ਬਣਾਵਾਂਗੇ ਆਪਾਂ। ਕੋਸ਼ਿਸ਼ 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 ਕਰਾਂਗੇ। ਮਿਰਚਾਂ
ਹੂੰ।
ਮਿਰਚਾਂ ਵਾਰ ਨੀ ਮੇਰੇ ਤੋਂ ਮੈਨੂੰ ਨਜ਼ਰ ਲਾ ਗਿਆ ਮੁੰਡਾ ਨੀ ਸਰਦਾਰਾਂ ਦਾ।
ਕੀ ਕਹਿੰਦੇ?
ਕੀ ਕਹਿੰਦੇ?
ਆਈ, ਮੈਂ ਕਿਹਾ ਹੁਣੀ ਕੀ ਆ ਗਿਆ ਨੇ।
ਅੱਜ ਆਪਾਂ ਲੇਟ ਨਹੀਂ ਹੋ ਗਏ ਰੋਟੀ ਪਾਣੀ ਤੋਂ?
ਹੂੰ। ਲੇਟ ਆ।
ਆਹ ਕੱਟਣਾ ਸਮਾਨ ਦਾਦੀ ਕੋ ਦੇ ਕਰ ਆਓ, ਜੇ ਲੋ ਦਾਦੀ ਕੋ ਦੇ ਕਰ ਆਓ।
ਮੈਂ ਇਹ ਕਿੰਨੇ ਹੱਥ ਨਾਲ ਫੜਾ? ਦੋ ਹੱਥ।
ਤੂੰ ਆਪਣੇ ਹੱਥ ਦੇ ਦੋ ਨਾ ਰੱਖ, ਚਾਰ ਬਣਾ ਆਪਣੇ ਹੱਥਾਂ ਨੂੰ, ਚਾਰ।
ਕਿੱਦਾਂ?
ਹੋਰ।
ਮੂੰਹ, ਹੱਥ,
ਮੂੰਹ, ਹੱਥ, ਦੰਦ।
ਪੀਲਾ, ਨੀਲਾ, ਪੀਲਾ, ਪੀਲਾ।
ਨੀਲਾ, ਪੀਲਾ, ਹਰਾ। ਮੰਮੀ, ਆਹ ਕੱਟ ਲਓ।
ਆਵਾਜ਼ ਘੱਟ ਰੱਖ।
ਅਦਰਕ ਤੇ ਟਮਾਟਰ ਵਿੱਚ ਕੱਟ ਦੋ। ਅਦਰਕ ਨਿੱਕਾ ਨਿੱਕਾ ਕਰ ਦਿਓ, ਆਹ ਵਿੱਚ ਕਰ ਦਿਓ। ਚਲੋ।
क्या हुआ? ਹੋ ਗਈ।
ਹੂੰ।
क्या हुआ?
ਕੀ ਕਿਆ ਹੋਇਆ?
ਬੰਦ ਕਰ ਦੋ, ਸਾਰਾ ਕੁਝ ਬੰਦ ਕਰ ਦੋ। ਤੁਝੂ ਟਿਕਨਲ। ਦਾਦੀ, ਰੋਟੀ ਦਾ ਮੈਂ ਹੀ ਦੇਖਣਾ ਦੀ।
ਹੈਂ?
ਰੋਟੀ ਦਾ ਮੈਂ ਦੇਖਣਾ ਦੀ। ਰੋਟੀ ਦਾ ਵੀ ਮੈਂ ਹੀ ਦੇਖਣਾ।
ਤੂੰ ਤਾਂ ਦੇ ਦੇ ਰੱਜਦੀ ਨਹੀਂ, ਰੱਜਦੀ ਨਹੀਂ ਤੂੰ ਤਾਂ। ਉਹਨੂੰ ਕਿੰਨਾ ਕੁ ਦੇ।
ਸੱਚੀ ਸਹੀ ਗੱਲ ਕਹੀ, ਮੈਂ ਰੱਜਦੀ ਨਹੀਂ ਆ।
ਮੈਂ ਤਾਂ ਫੇਰ ਕਹਿੰਦੀ ਚੱਲ ਇਹੋ ਹੀ ਲਾ।
ਟੀਵੀ ਤੋਂ ਨਹੀਂ, ਖਾਣੇ ਤੋਂ। ਖਾਣੇ ਤੋਂ ਨਹੀਂ ਮੈਂ ਰੱਜਦੀ।
ਖਾਣੇ ਦਾ ਕੰਮ ਆ ਰਾਤ ਦੇ, ਹੋਰ ਕੀ ਆ।
ਮੂੰਹ ਤਾਂ ਚੱਲਦਾ ਹੀ ਰਹਿਣਾ ਚਾਹੀਦਾ।
ਮੂੰਹ ਚਲੀ ਜਾਵੇ ਜਾਂ ਖਾਈ ਜਾਵੇ।
ਦਾਦੀ, ਮੈਂ ਅੱਜ ਨਾ ਬੜਾ ਮੁਸ਼ਕਿਲ ਨਾਲ ਆਪਣਾ ਮੂੰਹ ਬੰਦ ਰੱਖਿਆ।
ਹੂੰ।
ਬੋਲ ਨਹੀਂ ਸਕਦੀ ਸੀ ਮੈਂ, ਬੋਲ ਨਹੀਂ ਸਕਦੀ, ਖਾ ਨਹੀਂ ਸਕਦੀ ਸੀ।
ਹੂੰ।
ਅੱਜ ਮੈਂ ਇੱਕ ਵੀ ਨਹੀਂ ਚੀਜ਼ ਖਾਧੀ। ਹਾਂ, ਇੱਕ ਵੀ ਨਹੀਂ ਚੀਜ਼ ਖਾਧੀ, ਨਾ ਪਰੌਂਠਾ, ਨਾ ਚਾਹ, ਨਾ ਬਿਸਕੁਟ, ਕੁਛ ਨਹੀਂ।
ਹੂੰ। ਅੱਛਾ। ਦੋ ਵਾਰ ਪਰੌਂਠੇ ਖਾ ਲਏ ਤੂੰ, ਇੱਕ ਵਾਰ ਤੜਕੇ, ਇੱਕ ਵਾਰ ਰੋਜ਼ ਲਾ ਕੇ ਕਹਿੰਦੀ ਮੈਂ ਖਾਂਦਾ ਨਹੀਂ ਕੁਛ।
ਚਲਾਕੋ।
ਬਿਸਕੁਟ ਵੀ ਨਹੀਂ ਮੈਂ ਤਾਂ ਖਾਦੇ।
ਚਲਾਕ ਦੇ ਕਿੰਨੀ ਆਏ।
ਦਾਦੀ, ਮੈਂ ਬਿਸਕੁਟ ਵੀ ਨਹੀਂ ਖਾਦੇ ਹੈ।
ਪਤਾ ਮੈਨੂੰ ਤੇਰਾ ਸਾਰਾ ਹੀ ਪਤਾ ਹੈ।
ਦਾਦੀ, ਨਾ ਮੈਂ ਬਿਸਕੁਟ ਖਾਦੇ ਹੂੰ।
ਇਹ
ਨਾ ਬਿਸਕੁਟ ਖਾਦੇ ਮੈਂ, ਨਾ ਪਾਣੀ ਪੀਤਾ, ਤੇ ਕੁਝ ਵੀ ਨਹੀਂ ਖਾਦਾ ਮੈਂ।
ਇਹ ਸਾਰਾ ਹੀ ਪਤਾ ਮੈਨੂੰ ਤੇਰਾ।
ਕੁਝ ਵੀ ਨਹੀਂ ਖਾਦਾ ਤੇ ਸੂਰੀ ਖੋਲੀ ਪਈ ਆ, ਹੈਨਾ?
ਹੋਰ।
ਉਹ ਬਿਸਕੁਟ ਸਾਰੇ ਖਾ ਗਈ ਮੇਰੇ। ਆਪੂ ਇਹਨੂੰ ਪਤਾ ਨਹੀਂ ਹੁੰਦਾ।
ਤੇ ਖਾਂਦੀ ਸੀ ਭੋਰ ਭੋਰ ਕੇ ਰੀਣ।
ਲੈ ਮੈਂ ਭੋਰ ਭੋਰ ਕੇ, ਲੈ ਮੈਂ ਭੋਰ ਭੋਰ ਕੇ।
ਤੇ ਫਿਰ ਭੋਰ ਭੋਰ ਖਾਂਦੀ ਸੀਗੀ ਤੇ ਕਾਂਟੂ ਦੇਖੀ ਜਾਵਾਂ ਤਾਂ ਪੱਜ ਨਾਲ ਹੌਲੀ ਹੌਲੀ ਰੀਣ ਖਾਈ ਜਾਵਾਂ।
ਸਹੀ ਗੱਲ ਦਾਦੀ ਕਹੀ, ਸਹੀ ਗੱਲ ਕਹੀ।
ਹਾਂ, ਇਹ ਕੰਮ ਸੀ ਤੇਰਾ।
ਮੈਂ ਕਿਹਾ ਛੋਟੇ ਛੋਟੇ ਟੁਕੜੇ ਕਰਕੇ ਖਾਂਦੀ। ਦਿਮਾਗ 'ਚ ਤਾਂ ਆਈਡੀਆ ਆ ਗਿਆ, ਆਈਡੀਆ।
ਭੋਰ ਭੋਰ ਖਾਈ ਜਾਵਾਂ।
ਦਾਦੀ, ਜੇ ਤੁਸੀਂ ਇੱਕ ਦਿਨ ਗਏ ਸੀਗੇ ਨਾ, 4 ਦਿਨ ਰਹਿ ਕੇ ਆਏ ਸੀਗੇ ਨਾ ਉਸਲੇ ਪਤਾ ਮੈਂ ਕਾਰਟੂਨ ਨਹੀਂ ਦੇਖੇ, ਦੇਖਿਆ ਹੀ ਨਹੀਂ ਅਗਲੇ ਕਾਰਟੂਨ।
ਹਾਂ, ਦੇਖਿਆ ਭਲਾ।
ਮੈਂ ਕਿਹਾ ਪਰੇਸ਼ਾਨ ਕਿਹਨੂੰ ਕਰੂੰਗੀ?
ਤੂੰ ਫਿਰ ਕਿੱਥੇ ਦੇਖਦੀ, ਪਰੇਸ਼ਾਨ ਸਾਨੂੰ ਕਰਦੀ ਤੂੰ ਥੋੜੀ ਕਿਹਨੂੰ ਕਰਦੀ।
ਮੈਂ ਕਿਹਾ ਦੁਖੀ ਕਰਨ ਵਾਲਾ ਤਾਂ ਕੋਈ ਹੈ ਹੀ ਨਹੀਂ ਉਹ। ਹਾਏ,
ਲੋਕੀ ਨੀ ਕਹਿੰਦੇ ਕਾਂਟੂ ਉਹ ਕੁੜੀ ਦੇਖਦੀ ਆ।
ਕੌਣ ਕਹਿੰਦਾ?
ਲੋਕੀ।
ਕਿਹੜੇ ਲੋਕੀ? ਰੋਟੀ ਤਾਂ ਮੈਂ ਦੇਖਣਾ ਟੀ ਇੱਥੇ ਧੂੰਆਂ ਤੇ ਉੱਧਰ। ਆਏ ਹਾਏ, ਮੈਂ ਤਾਂ ਧੂੰਆਂ ਕਿੰਨਾ।
ਧੂਆਂ।
ਤੂੰ ਇਹਨੇ ਕੰਮ
ਹਾਏ, ਮੈਂ ਲੇਟ ਹੋ ਗਈ ਯਾਰ।
ਇੰਨੀ ਲੇਟ ਹੋ ਗਏ। ਲੈ ਚੌਲ ਬਣਾ ਲੈਂਦੇ ਹੈ।
ਲੇਟ ਹੋ ਗਈ ਮੈਂ ਬਹੁਤ।
ਮੈਂ ਤੂੰ ਇਹਨਾਂ ਕੁਛ ਨਹੀਂ ਦੀਦਾ ਪਿਆ। ਅੱਗੇ ਜਾਂਦੇ ਆ। Hello mummy.
ਹੋਰਾਂ ਬਹੁਤਾ ਸੋਚੀ ਨਾ, ਲੋੜ ਜਿੰਨਾ ਹੀ ਮੰਗ ਲਈ, ਵਾਧੂ ਲੋਚੀ ਨਾ।
ਸਵਰਗਾਂ ਨੂੰ ਸਵਰਗ ਜਾ ਮਿਲਦਾ ਮਾਏ ਤੇਰੀ ਗੋਦ ਚ ਆ ਕੇ।
ਕਰਦਾ ਮਾਏ ਤੈਨੂੰ ਮਾਂ ਬਣਾ ਕੇ।